ਬੇਨਤੀ ਆ ਵੀ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਮ ਨੌਨ ਪੋਲਿਟਿਕਲ ਵੱਲੋਂ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ ਵਾ ਮੋਦੀ ਦੀ ਸਰਕਾਰ ਉਹਦੀਆਂ ਪੂਰੀਆਂ ਏਜੰਸੀਆਂ ਔਰ ਚਾਹੇ ਕੋਈ ਵੀ ਸਰਕਾਰਾਂ ਹੋਣ ਉਹਦੀਆਂ ਏਜੰਸੀਆਂ ਪੂਰਾ ਜ਼ੋਰ ਲਾ ਰਹੀਆਂ ਨੇ ਵੀ ਕੁਝ ਗੱਲਾਂ ਨੂੰ ਸਾਬਤ ਕੀਤਾ ਜਾ ਸਕੇ ਲੋਕਾਂ ਚ ਇਹ ਦਵੰਦਵਾਦ ਪੀ ਪੈਦਾ ਕੀਤਾ ਜਾ ਸਕੇ ਵੀ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ ਔਰ ਉਹ ਕਿਸਾਨਾਂ ਵਾਲੀ ਫੋਟ ਨੂੰ ਵਿਸ਼ੇਸ਼ ਕਰਕੇ ਉਭਾਰਨ ਦਾ ਯਤਨ ਕਰ ਰਹੇ ਆ ਵੀ ਲੋਕ ਇੱਕ ਮੁਠ ਨਾ ਹੋਣ ਮੈਂ ਕਹਿੰਨਾ ਪੰਜਾਬੀਓ ਪੰਜਾਬ ਦੇ 3 ਕਰੋੜ ਜਨਤਾ ਤੋਂ ਮੋਦੀ ਸਰਕਾਰ ਵੱਡੀ ਨਹੀਂ ਹੈਗੀ ਇਹ ਪੰਜਾਬ ਦੇ ਲੋਕਾਂ ਦਾ અપਮਾਨ ਹੋਊਗਾ ਇਧਰਲੇ ਪਾਸੇ ਹਰਿਆਣਾ ਵਾਂ ਇੰਨੀ ਆਬਾਦੀ 2 3 ਕਰੋੜ ਦੇ ਲਾਗੇ ਹਰਿਆਣੇ ਦੀ ਹੈਗੀ ਜਿਹੜੀ ਸਿੱਧੇ ਸੰਘਰਸ਼ੇ ਪਏ ਹੋਇਆ ਬਾਕੀ ਸੂਬਿਆਂ ਵਿੱਚ ਵੀ ਅੰਦੋਲਨ ਹੈ ਔਰ ਪੰਜਾਬੀਆਂ ਨੇ ਜੇ ਇੱਕਮਾਨ ਕਰਕੇ ਕੋਈ ਵੀ ਮਸਲੇ ਦੇ ਉੱਤੇ ਚਾਹੇ ਪੰਜਾਬ ਦਾ ਕਿਸਾਨ ਮਜ਼ਦੂਰ ਹੋਵੇ ਪੰਜਾਬ ਦਾ Hindu ਹੋਵੇ ਚਾਹੇ ਪੰਜਾਬ ਦੇ ਮੁਲਾਜ਼ਮ ਹੋਣ ਚਾਹੇ ਪੰਜਾਬ ਦੇ ਛੋਟੇ ਦੁਕਾਨਦਾਰ ਹੋਣ ਚਾਹੇ ਪੰਜਾਬ ਦਾ ਵਪਾਰੀ ਛੋਟਾ ਹੋਵੇ ਚਾਹੇ ਰੇੜੀ ਫੜੀ ਵਾਲਾ ਕੋਈ ਵੀ ਹੋਵੇ ਜਦੋਂ ਪੰਜਾਬ ਦੇ ਹਿੱਤ ਲਈ ਉਹ ਇੱਕ ਮਿਟ ਹੋ ਕੇ ਖੜ ਜਾਂਦਾ ਵਾ ਕੋਈ ਦੁਨੀਆ ਦੀ ਤਾਕਤ ਉਹਨੂੰ ਇਹ ਮੋਰਚਾ ਜਿੱਤਣ ਦੇ ਵਿੱਚ ਰੋਕ ਨਹੀਂ ਸਕਦੀ ਜਿਹੜਾ ਹੁਣ ਤੁਸੀਂ ਜਿਸ ਪਾਸੇ ਵਾਲ ਵਾਦ ਰਹੇ ਜੇ ਜਿਹੜੀ ਮੋਦੀ ਸਰਕਾਰ ਦੀ ਪੰਜਾਬ ਦੇ ਸਰਕਾਰ ਦੀਆਂ ਕੇਂਦਰ ਦੇ ਸਰਕਾਰ ਦੀਆਂ ਏਜੰਸੀਆਂ ਦੀ ਇਸ ਵੇਲੇ ਸਿਰ ਦੱਦੀ ਬਣੀ ਹੋਈ ਆ ਔਰ ਦੂਜਾ ਸਵਾਲ ਪੀ ਪੰਜਾਬ ਦੀਆਂ ਸਾਰੀਆਂ ਧਿਰਾਂ ਕਿਸਾਨਾਂ ਮਜ਼ਦੂਰਾਂ ਦੀਆਂ ਸੋਹਰਦ ਨੇ ਇਸ ਇਸ ਮੋਰਚੇ ਦੀਆਂ ਮੰਗਾ ਪ੍ਰਤੀ ਅਰੇ ਮੋਰਚਾ ਜਿੱਤਿਆ ਜਾਵੇ ਜੜੀਆਂ ਭਰਾਓ ਤਰ੍ਹਾਂ ਕੋਈ ਉਹ ਨਾਂ ਸਿਹਰਦ ਹੋਣ ਗਿਆ ਉਹਨਾਂ ਨੂੰ ਆਪੇ ਪੰਜਾਬੀ ਸਾਫ ਕਰਾ ਲੈਣਗੇ ਉਹਨਾਂ ਕੋਲੇ ਦੂਸਰਾ ਪ੍ਰਚਾਰ ਮੱਦਮਚ ਔਰ ਔਰ ਇਹ ਮੁੱਦਾ ਬਾਹਰ ਆ ਜਾਊ ਪੀ ਇਹ ਦੋ ਜਥੇਬੰਦੀਆਂ ਸਭ ਤੋਂ ਸਭ ਤੋਂ ਜਿਹੜਾ ਗਲਤ ਪ੍ਰਚਾਰ ਇਹ ਪਰਾਉ ਦੋ ਫੋਰਮ ਨੇ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲਿਟੀਕਲ ਪੰਜਾਬ ਦੇ ਵਿੱਚ ਤੁਸੀਂ ਇੰਨਾ ਬੱਤੀਆਂ ਦੇ ਵਿੱਚੋਂ ਸਾਡੇ ਨਾਲ ਕਹਿੰ ਲੋ ਸਰਜੀਤ ਸਿੰਘ ਫੂਲ ਸੀਗੇ ਮਨਜੀਤ ਸਿੰਘ ਰਾਏ ਸੀਗੇ ਇਹ ਹਿੱਸਾ ਹੀ ਸੀਗੇ ਇਹਨਾਂ ਦੇ ਔਰ ਉਹ ਕਿਵੇਂ ਚੀਜ਼ਾਂ ਨੂੰ ਵਿਗਾੜ ਕੇ ਪੇਸ਼ ਕਰਨਗੇ ਬਹਿਰੂ ਸਾਹਿਬ ਉਹ ਵੀ ਇਹਨਾਂ ਬੱਤੀਆਂ ਦਾ ਹਿੱਸਾ ਹੀ ਸੀਗੇ ਆ ਉਦੋਂ ਬਾਅਦ ਹਜੇ ਪੰਜਾਬ ਵਾਲਿਆਂ ਮੈਂ ਦੱਸ ਰਿਹਾ ਦੂਜੇ ਪਾਸੇ ਡੱਲੇਵਾਲ ਸਾਹਿਬ ਕੋਟ ਬੁੱਢਾ ਜੀ ਤਕਰੀਬਨ 8 10 ਜਥੇਬੰਦੀਆਂ ਉਹਨਾਂ ਬੱਤੀਆਂ ਚੋਂ ਹੀ ਨੇ ਦੋਵਾਂ ਫਾਰਮਾਂ ਦੇ ਨਾਲ ਕਿਸਾਨ ਮਜ਼ਦੂਰ ਮੋਰਚੇ ਨਾਲ ਪੰਜਾਬ ਦੀਆਂ 10 ਜਥੇਬੰਦੀਆਂ ਨੇ ਔਰ SKM ਨਾਨ ਪੋਲਿਟਿਕਲ ਨਾ 14 ਜਥੇਬੰਦੀਆਂ 24 ਜਥੇਬੰਦੀਆਂ ਪੰਜਾਬ ਦੀਆਂ ਨੇ ਪੰਜਾਬ ਦੀ ਗੱਲ ਕਰ ਰਹੇ ਆ ਬਾਹਰ ਦੀ ਨਹੀਂ ਗੱਲ ਕਰ ਰਿਹਾ ਦੋਆ ਫੋਰਮਾ ਹੈਡ ਸੈਕਿੰਡੇ ਸੈਕਿੰਡੇ ਜਥੇਬੰਦੀਆਂ ਨੇ ਹੋ ਸਕਦਾ ਕੁਝ ਐਡੀਟਰਾਂ ਨੂੰ ਪੈਸੇ ਦਿੱਤੇ ਹੋਣ ওই ਗੱਲਾਂ ਤੇ ਜਦੋਂ ਪਹਿਲੋਂ ਮੋਰਚਾ ਚੱਲਿਆ ਉਦੋਂ ਵੀ ਇਹ ਪਾੜਾ ਵਾਰਨ ਦਾ ਯਤਨ ਕੀਤਾ ਗਿਆ ਹੁਣ ਵੀ ਵਾਰਿਆ ਜਾਊਗਾ ਇਸ ਕਰਕੇ ਪੰਜਾਬੀਓ ਘਬਰਾਇਓ ਨਾ ਸਾਨੂੰ 3 ਕਰੋੜ ਪੰਜਾਬੀਆਂ ਤੇ ਪੂਰ ਫੁੱਲ ਯਕੀਨ ਆ ਵੀ ਇਹ ਮੋਰਚਾ ਜਿੱਤ ਕੇ ਦੇਣਗੇ ਇਸ ਕਰਕੇ ਅੱਜ 10 ਮਹੀਨੇ ਪੂਰੇ ਹੋ ਰਹੇ ਨੇ ਔਰ ਵਾਤ ਤੋਂ ਵਾਤ ਗਿਣਤੀ ਵਿੱਚ ਸ਼ੰਭੂ ਬਾਰਡਰ ਖਡੌਰੀ ਬਾਰਡਰ ਉਹਨਾਂ ਤੇ ਸਾਨੂੰ ਪਹੁੰਚਣਾ ਚਾਹੀਦਾ ਹੈਗਾ ਡੱਲੇਵਾਲ ਜਿਹਦਾ ਮਰਨ ਮਰਤਾ ਦੇ 18ਵੇਂ ਦਿਨ ਵਿੱਚ ਸ਼ਾਮਲ ਹੋ ਗਿਆ ਮੋਰਚਾ ਅੱਜ 306ਵੇਂ ਦਿਨ ਵਿੱਚ ਸ਼ਾਮਲ ਹੋ ਗਿਆ ਔਰ ਕੱਲ ਦਿੱਲੀ ਕੂਚ ਕਰੂਗਾ 101 ਕਿਸਾਨਾਂ ਮਜ਼ਦੂਰਾਂ ਦਾ ਜਥਾ ਜਸਵਿੰਦਰ ਸਿੰਘ ਲੋਂਗੋਵਾਲ ਮਲਕੀ ਸਿੰਘ ਗੁਲਾਮੀ ਵਾਲਾ ਆਦ ਆਗੂਆਂ ਦੀ ਅਗਵਾਈ ਵਿੱਚ ਧੰਨਵਾਦ